ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਪਹਿਲਾਂ ਤਾਂ ਚੜ੍ਹਦੀ ਕਲਾ ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਜੋ ਪਾਣੀ ਸਾਡੇ ਵੱਲ ਹਰ ਵਾਰ ਤਾਂ ਨਹੀਂ ਆਉਂਦੇ, ਪਰ ਵਿੱਚੋਂ ਕੁਛ ਟਾਈਮ ਪਾ ਕੇ ਆਉਂਦੇ ਹਨ, ਪਰ ਉਹ ਜਿਹੜਾ ਥੱਬਾ ਹੈ ਉਹ ਸਾਡੇ ਕਿਸਮਤ ਸਮਝ ਲਓ ਜਾਂ ਜੋ ਮਰਜ਼ੀ ਇਹਨੂੰ ਸਮਝ ਲਓ ਕਿ ਸਾਡੀ ਕਿਸਮਤ 'ਚ ਲਿਖਿਆ ਹੋਇਆ ਹੈ। ਰੱਬ ਨੂੰ ਜੋ ਮਨਜ਼ੂਰ ਹੁੰਦਾ, ਹੁੰਦਾ ਤਾਂ ਆਖਰ ਉਹੀ ਹੈ। ਅਤੇ ਅੱਜ ਤੁਹਾਨੂੰ ਪਾਣੀ ਜਿਹੜਾ ਮੈਂ ਇਸ ਕੈਮਰੇ ਨੂੰ ਉੱਧਰ ਕਰਕੇ ਤੁਹਾਨੂੰ ਦਿਖਾਉਣ ਲੱਗਿਆ, ਨਾਲੇ ਮੈਂ ਵਿੱਚ ਸੁਝਾਅ ਵੀ ਦੇਵਾਂਗਾ ਔਰ ਸੁਝਾਅ ਨੂੰ ਤੁਸੀਂ ਕਮੈਂਟਾਂ ਵਿੱਚ ਔਰ ਜੋ ਵੀ ਮੇਰੀਆਂ ਗੱਲਾਂ ਜਿੰਨੀਆਂ ਵੀ ਹੋਣ ਚੰਗੀਆਂ ਲੱਗਣ ਤਾਂ ਮੇਰੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਔਰ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਕਿਉਂਕਿ ਮੈਂ ਬਿਲਕੁਲ ਗਰੀਬ ਜਿਹੇ ਘਰ ਤੋਂ ਮੁੰਡਾ ਹਾਂ, ਕਿਉਂਕਿ ਮੈਂ ਕਈ ਵਾਰੀ ਕੰਮ ਕਾਰ ਤੋਂ ਵਿਹਲਾ ਹੋਵਾਂ ਤਾਂ ਇਹ ਮੈਂ ਵੀਡੀਓ ਪਾਉਂਦਾ ਰਹਿੰਦਾ। ਬਾਕੀ ਪਰਸਨਲੀ ਅਜੇ ਨਹੀਂ ਲੱਗਿਆ, ਕਿਉਂਕਿ ਅਜੇ ਇਹਨਾਂ ਦੀ ਆਪਾਂ ਚੀਜ਼ਾਂ ਦਾ ਨਹੀਂ ਪਤਾ ਕਿ ਇਹਦੇ ਵਿੱਚ ਕੀ ਸਿਸਟਮ ਹੈ, ਕੀ ਕੁਝ ਆਉਣਾ, ਕੀ ਕੁਝ ਨਹੀਂ ਆਉਣਾ। ਪਰ ਚਲੋ ਮਿਹਨਤ ਕਰਦੇ ਰਹੀਏ ਤਾਂ ਇੱਕ ਦਿਨ ਵਾਹਿਗੁਰੂ ਪਾਰ ਜ਼ਰੂਰ ਕਰਾਉਂਦਾ ਹੈ। ਤਾਂ ਆਹ ਦੇਖੋ, ਹੁਣ ਕੈਮਰਾ ਮੈਂ ਦੂਜੇ ਪਾਸੇ ਕਰਨ ਲੱਗਿਆ ਅਤੇ ਵੇਖੋ ਪਾਣੀ ਦਾ ਮੰਜ਼ਰ, ਸਾਡੇ ਪਾਣੀ ਕਿਵੇਂ ਖੇਤਾਂ ਔਰ ਘਰਾਂ ਦੇ ਵਿੱਚ ਜਿਹੜੇ ਪਹਿਲਾਂ ਵੀ ਪਾਣੀ ਆਉਂਦੇ ਰਹਿੰਦੇ ਨੇ, ਉਹ ਵੀ ਇਸੇ ਤਰ੍ਹਾਂ ਹੀ ਪਾਣੀ ਜਿਹੜੇ ਨੇ ਆਉਂਦੇ ਨੇ। ਇਹ ਨਹੀਂ ਕਿ ਪਹਿਲੀ ਵਾਰੀ ਆਇਆ ਹੈ, ਕਿ ਅਸੀਂ ਅੱਜ ਤੋਂ ਦਾਦੇ ਪੜਦਾਦਿਆਂ ਤੋਂ ਵਹਿੰਦੇ ਆਉਂਦੇ ਹਾਂ ਕਿ ਸਾਡੇ ਜਿਹੜੇ ਪਾਣੀ ਇੱਦਾਂ ਹੀ ਆਉਂਦੇ ਰਹਿੰਦੇ ਨੇ। ਕੁਛ ਟਾਈਮ ਬਾਅਦ, ਕੁਛ ਸਾਲਾਂ ਬਾਅਦ ਇਹ ਜਿਹੜਾ ਸਾਨੂੰ ਮਾਰ ਇੱਕ ਵਾਰੀ ਦੇ ਜਾਂਦਾ ਹੈ, ਇਹ ਸਾਨੂੰ ਲਗਭਗ ਤਿੰਨ ਚਾਰ ਪੰਜ ਸਾਲ ਪਿੱਛੇ ਕਰ ਦਿੰਦਾ ਹੈ, ਕਿਉਂਕਿ ਅਸੀਂ ਉੱਥੇ ਦੇ ਉੱਥੇ ਖੜ੍ਹੇ ਰਹਿ ਜਾਂਦੇ ਹਾਂ। ਤਾਂ ਇਸ ਦੇ ਵਿੱਚ ਇੱਕ ਮੈਂ ਹੋਰ ਵੀ ਬਹੁਤ ਦੁੱਖ ਭਰੀਆਂ ਗੱਲਾਂ ਕਰਾਂਗਾ ਕਿ ਜਿਹਦੇ ਨਾਲ ਸਰਕਾਰਾਂ ਨੂੰ ਤਾਂ ਆਪਾਂ ਨੂੰ ਮਾਤ ਇਹਦੇ ਵਿੱਚ ਹੀ ਦੇਣੀ ਹੋਏਗੀ, ਕਿਉਂਕਿ ਸਾਡੇ ਕਈ ਗਰੀਬਾਂ ਦੇ ਜਿਹੜੇ ਕੰਮ ਨੇ ਉਹ ਬੜੇ ਅਧੂਰੇ ਪਏ ਰਹਿ ਜਾਂਦੇ ਨੇ, ਕਿਉਂਕਿ ਸਾਨੂੰ ਇਹੋ ਜਿਹੀਆਂ ਮਾਰਾਂ ਪੈਂਦੀਆਂ ਨੇ ਤਾਂ ਅਸੀਂ ਟਾਈਮ ਜਿਹੜਾ ਹੈ ਸਰਕਾਰਾਂ ਦੇ ਬਾਰੇ ਨਹੀਂ ਕੱਢ ਸਕਦੇ। ਇਸ ਕਰਕੇ ਮੈਂ ਇਸ ਵੀਡੀਓ ਨੂੰ ਨਾਲ ਤਾਂ ਸ਼ੂਟ ਕਰ ਰਿਹਾ ਤਾਂ ਕਿ ਇਹ ਤੁਹਾਨੂੰ ਇਹ ਨਾ ਲੱਗੇ ਕਿ ਪਾਣੀ ਦੇ ਵਿੱਚ ਸੱਜਣ ਬਣਾ ਰਿਹਾ ਅਤੇ ਸ਼ਾਇਦ ਝੂਠ ਹੋਵੇ, ਕਿਉਂਕਿ ਇਹ ਮੈਂ ਮਕਾਨ ਦੇ ਉੱਪਰ ਖੜ੍ਹ ਕੇ ਬਣਾ ਰਿਹਾ, ਕਿਉਂਕਿ ਸਾਡੇ ਘਰਾਂ ਦੇ ਵਿੱਚ ਇਸ ਤਰ੍ਹਾਂ ਪਾਣੀ ਹੈ, ਦੋ ਦੋ ਢਾਈ ਢਾਈ ਫੁੱਟ ਸਮਾਨ ਉੱਚੇ ਕੀਤੇ ਹੋਏ ਨੇ ਅਤੇ ਪਸ਼ੂ ਜਿਹੜੇ ਬਾਹਰ ਨੇ। ਆਪ ਚੋਰੀਆਂ ਤੋਂ ਬਚਣ ਦੇ ਲਈ ਮਕਾਨਾਂ 'ਤੇ ਸੌ ਰਹੇ ਹਾਂ, ਕਿਉਂਕਿ ਪਿਛਲੀ ਵਾਰ ਸਾਡੇ ਇੱਧਰੋਂ ਚੋਰੀਆਂ ਵੀ ਬਹੁਤ ਹੋਈਆਂ ਸੀ। ਇਸੇ ਕਰਕੇ ਅਸੀਂ ਕੁਝ ਲੋਕ ਇੱਥੇ ਵਿੱਚ ਹੀ ਰਹਿੰਦੇ ਹਾਂ। ਅਤੇ ਹੁਣ ਮੈਂ ਗੱਲ ਰਾਜਨੀਤਿਕ ਦੀ ਤੇ ਆਮ ਜਨਤਾ ਦੀ ਕਰਨ ਲੱਗਿਆ, ਜਿਹਦੇ ਨਾਲ ਇਹ ਗੱਲਾਂ ਜ਼ਰੂਰੀ ਨੇ ਸਾਂਝੀਆਂ ਕਰਨੀਆਂ, ਕਿਉਂਕਿ ਜਿੰਨਾ ਚਿਰ ਇਹ ਗੱਲਾਂ ਕਰੀਏ ਨਾ ਤੇ ਸਮਝ ਨਹੀਂ ਆਉਂਦੀਆਂ। ਤਾਂ ਮੇਰਾ ਹੱਥ ਤੁਹਾਨੂੰ ਦਿਸ ਰਿਹਾ ਵੀ ਉਸ ਟਾਈਮ ਪਿਛਲੀ ਵਾਰ ਤੇਈ ਦੇ ਵਿੱਚ ਪਾਣੀ ਆਇਆ ਸੀ ਤੇ ਉਹ ਨੁੱਕਰ ਤੇ ਪਲੱਛਾਂ ਸੀਗੀਆਂ ਤੇ ਉਹ ਵੀ ਢਹਿ ਢੇਰੀਆਂ ਹੋ ਗਈਆਂ ਸੀ। ਇੱਕ ਕੰਧ ਸੀਗੀ ਸਾਰੀ, ਤਾਂ ਇਹ ਸਾਰੀ ਕੰਧ ਜਿਹੜੀ ਉਹ ਮੀਂਹ, ਸੌਰੀ, ਆਪਣੇ ਦਰਿਆ ਦੇ ਪਾਣੀ ਦੇ ਨਾਲ ਆਉਣ ਨਾਲ ਕੰਧ ਸਾਰੀ ਡਿੱਗ ਪਈ ਸੀ। ਤੇ ਬਾਕੀ ਆਹ ਪਿੱਛੇ ਇੱਕ ਛੋਟਾ ਪੋਰਸ਼ਨ ਸੀ, ਇੱਥੇ ਇਹ ਵੀ ਡਿੱਗ ਪਿਆ ਸੀ। ਤੇ ਸਾਲ ਬਾਅਦ ਆ ਕੇ ਥੋੜ੍ਹੀਆਂ ਬਹੁਤ ਇੱਟਾਂ ਲਾਈਆਂ ਤਾਂ ਸੈੱਟ ਕੀਤਾ ਸੀਗਾ ਤੇ ਇਹ ਉਵੇਂ ਦਾ ਉਵੇਂ ਹੀ ਰਹਿ ਗਿਆ। ਤਾਂ ਵੇਖ ਲਓ, ਅਜੇ ਪਿਛਲਾ ਤਾਅ ਜਿਹੜਾ ਹਟਿਆ ਨਹੀਂ ਤੇ ਹੁਣ ਨਵਾਂ ਸਾਨੂੰ ਦੁੱਖ ਜਿਹੜਾ ਰੱਬ ਵੱਲੋਂ ਦਿੱਤਾ ਜਾ ਰਿਹਾ ਹੈ, ਸੰਗਤਾਂ ਵੱਲੋਂ ਨਹੀਂ। ਇਹ ਤਾਂ ਅਸੀਂ ਹੁਣ ਰੱਬ ਨੂੰ ਹੀ ਆਫਤ ਕਹਿੰਦੇ ਹਾਂ ਕਿ ਪਤਾ ਨਹੀਂ ਕਿਹੜੇ ਪਾਪ ਕੀਤੇ ਨੇ ਕਿ ਇੰਨਾ ਸਾਨੂੰ ਮਤਲਬ ਹੈ ਮੁਸੀਬਤਾਂ ਝੱਲਣੀਆਂ। ਪਰ ਪਰ ਅਸੀਂ ਦੂਜੇ ਪਾਸੇ ਉਸ ਵਾਹਿਗੁਰੂ ਦਾ ਨਾਮ ਜਪਦੇ ਹਾਂ ਕਿ ਅਸੀਂ ਆਨੇ ਵੀ ਸਾਨੂੰ ਤੂੰ ਦਿਲ 'ਤੇ ਔਰ ਮਨ 'ਤੇ ਇੰਨੀ ਸ਼ਕਤੀ ਦਿੱਤੀ ਹੋਈ ਹੈ ਕਿ ਅਸੀਂ ਇਹ ਜਿਹੜੀ ਮੁਸੀਬਤਾਂ ਹੁੰਦੀਆਂ ਨੇ ਐਂ ਮਤਲਬ ਹੈ ਸਹਿ ਜਾਂਦੇ ਹਾਂ, ਜਿਵੇਂ ਸਾਡੇ ਅੰਦਰ ਖੁਦ ਭਗਵਾਨ ਔਰ ਵਾਹਿਗੁਰੂ ਜੀ ਆ ਕੇ ਬੈਠੇ ਨੇ, ਕਿ ਸਾਨੂੰ ਇੰਨੀ ਸ਼ਕਤੀ ਉਹਨਾਂ ਨੇ ਦਿੱਤੀ ਹੋਈ ਹੈ। ਔਰ ਅੱਜ ਮੈਂ ਦੋ ਸਤੰਬਰ ਦੋ ਹਜ਼ਾਰ ਪੱਚੀ ਦੀ ਵੀਡੀਓ ਇਹ ਬਣਾ ਰਿਹਾ ਆਪਦੇ ਮਕਾਨ ਦੇ ਉੱਤੋਂ ਖੜ੍ਹ ਕੇ, ਤੇ ਨਾਲ ਤੁਹਾਨੂੰ ਪਾਣੀ ਵੀ ਦਿਖਾ ਰਿਹਾ। ਤਾਂ ਇਹ ਜਦੋਂ ਦਾ ਦੇਸ਼ ਆਜ਼ਾਦ ਹੋਇਆ ਹੈ, ਇਹ ਮੰਜ਼ਰ ਉਦੋਂ ਦਾ ਚੱਲਦਾ ਆਉਂਦਾ ਹੈ। ਸਰਕਾਰਾਂ ਦੀ ਨੀਤੀ ਸੱਚਮੁੱਚ ਮਾੜੀ ਹੈ। ਪਹਿਲਾਂ ਮੈਂ ਨਹੀਂ ਬੋਲਦਾ ਸੀ, ਪਹਿਲਾਂ ਵੀ ਜਿੰਨੀਆਂ ਸਰਕਾਰਾਂ ਆਈਆਂ ਉਹਨਾਂ ਨੇ ਵੀ ਮਤਲਬ ਹੈ ਬਹੁਤ ਹੀ ਲੋਕਾਂ ਨੂੰ ਅੰਧੇਰੇ 'ਚ ਰੱਖਿਆ ਵਾ। ਬਾਰਡਰ ਪੱਟੀ ਨੂੰ ਕੋਈ ਇੰਨਾ ਖਾਸ ਕੁਝ ਨਹੀਂ ਸੋਚਿਆ ਹੋਇਆ, ਪਰ ਇਨਸਾਨ ਤਾਂ ਇੱਥੇ ਵੀ ਨੇ, ਇਹ ਤਾਂ ਨਹੀਂ ਹੈਗਾ ਕਿ ਨਹੀਂ ਹੈਗੇ। ਤੇ ਸਾਨੂੰ ਮਤਲਬ ਬਹੁਤ ਅਣਗੌਲਿਆ ਕਰੀ ਰੱਖਦੇ ਆ, ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਇਹ ਸ਼ਾਹੀ ਬਣਦੇ ਨੇ ਤਾਂ ਸਾਡੇ ਘਰਾਂ ਤੱਕ ਪਹੁੰਚਣਗੇ। ਇਹਨਾਂ ਦੀ ਨੀਤੀਆਂ ਬਹੁਤ ਮਾੜੀਆਂ ਨੇ। ਮੈਂ ਕਾਂਗਰਸ ਨੂੰ ਵੀ ਵੋਟ ਪਾਈ ਏ, ਅਕਾਲੀ ਦਲ ਨੂੰ ਵੀ ਵੋਟ ਪਾਈ ਹੈ, ਬੀਜੇਪੀ ਨੂੰ ਵੀ ਵੋਟ ਪਾਈ ਹੈ ਔਰ ਝਾੜੂ ਵਾਲਿਆਂ ਨੂੰ ਵੀ ਵੋਟ ਪਾਈ ਹੈ, ਪਰ ਮੈਨੂੰ ਅਜੇ ਤੱਕ ਇਹਨਾਂ ਦਾ ਕੋਈ ਐਡਾ ਵੱਡਾ ਖਾਸ ਜਿਹੜਾ ਸਤਿਕਾਰ ਜਨਤਾ ਨੂੰ ਨਾ ਦੇਣਾ ਚਾਹੀਦਾ, ਉਹ ਨਹੀਂ ਮਿਲਿਆ ਅੱਜ ਤੱਕ। ਤਾਂ ਹੁਣ ਮੈਂ ਦੇਸ਼ ਦੀ ਵਿੱਚ ਗੱਲ ਕਰਨ ਲੱਗਿਆ। ਅੱਜ ਮੈਂ ਸੁਬਹ ਇੱਕ ਵੀਡੀਓ ਵੇਖ ਰਿਹਾ ਸੀ, ਉਹਦੇ 'ਚ ਸੱਤ ਅੱਠ ਦੇਸ਼ਾਂ ਦੇ ਕਲਿੱਪ ਆਏ ਸੀ, ਜਿੱਥੇ ਆਪਣੇ ਮੋਦੀ ਸਾਹਿਬ ਖੁਦ ਆਪਣੇ ਦੇਸ਼ ਦੀ ਮਤਲਬ ਹੈ ਬਦਨਾਮੀ ਕਰ ਰਿਹਾ ਹੈ। ਇਹੋ ਜਿਹਾ ਇਨਸਾਨ ਘਟੀਆ ਮੈਂ ਤਾਂ ਕਿਤੇ ਵੀ ਕਿਸੇ ਮੁਲਕ ਦਾ ਨਹੀਂ ਵੇਖਿਆ, ਜਿਹੜਾ ਖੁਦ ਆਪਣੇ ਦੇਸ਼ ਦੀ ਬੁਰਿਆਈ ਕਰ ਰਿਹਾ ਵੇ, ਬੜੀ ਸ਼ਰਮ ਆ ਰਹੀ ਹੈ। ਉਨੀ ਸਾਨੂੰ ਮਤਲਬ ਦੁੱਖ ਆ ਪਾਣੀ ਦਾ ਨਹੀਂ ਹੋ ਰਿਹਾ ਜਿੰਨਾ ਸਾਨੂੰ ਉਹ ਦੁੱਖ ਉਸ ਦੋ ਦੋ ਸ਼ਬਦਾਂ ਦੇ ਵਿੱਚ ਹੋ ਰਿਹਾ, ਕਿਉਂਕਿ ਮੈਂ ਸੁਬਹ ਚਾਹ ਹੀ ਪੀਣ ਲੱਗਿਆ ਸੀ ਤੇ ਬਸ ਉਹ ਕਲਿੱਪ ਜਿਹਾ ਸਾਹਮਣੇ ਆ ਗਿਆ। ਤਾਂ ਕਿੱਡੀ ਸ਼ਰਮ ਵਾਲੀ ਗੱਲ ਹੈ, ਇਸ ਨਰਿੰਦਰ ਮੋਦੀ ਜੀ ਨੂੰ ਇੰਨੀ ਦੇਸ਼ ਦੀ ਬੁਰਾਈ ਕਰਨ ਨਾਲੋਂ ਤਾਂ ਕਿਤੇ ਬਾਹਰ ਦੇ ਮੁਲਕਾਂ 'ਚ ਨਿਕਲ ਜਾਣਾ ਚਾਹੀਦਾ, ਜਿੱਥੇ ਉਹਨੂੰ ਚੰਗਾ ਲੱਗਦਾ ਹੈ। ਕਿ ਦੇਸ਼ ਇਹਨੂੰ ਬੰਨ੍ਹ ਕੇ ਨਹੀਂ ਰੱਖੀ ਬੈਠਾ, ਪਰ ਲੋਕ ਜਿਹੜੇ ਨੇ ਇਹਨੂੰ ਬਹੁਤ ਹੁਣ ਅਗਾਂਹ ਮਾਤ ਦੇਣਗੇ। ਪਰ ਇਹ ਵੀ ਪਤਾ ਲੱਗ ਗਿਆ ਕਿ ਵਾਕਿਆ ਹੀ ਇਹ ਇਹ ਚੋਰ ਹੈ, ਇਹ ਚੋਰੀ ਕਰਕੇ ਹੀ ਵੋਟਾਂ ਪਾਉਂਦਾ ਹੈ ਤੇ ਤਾਂ ਹੀ ਇਹ ਦੋ ਵਾਰ ਤੀਜੀ ਵਾਰ ਵੀ ਬਣ ਚੁੱਕਾ ਹੈ। ਪਰ ਲੋਕ ਅੱਗੇ ਜੇ ਸਿਆਣੇ ਹੋ ਗਏ ਤਾਂ ਬੈਲਟ ਪੇਪਰ ਜਾਂ ਕਿਸੇ ਵੀ ਚੀਜ਼ ਨਾਲ ਵੋਟ ਪਾਉਣਗੇ ਤਾਂ ਪੂਰਾ ਇਹ ਮਤਲਬ ਧਿਆਨ ਰੱਖਣਗੇ ਕਿ ਅਸੀਂ ਵੋਟ ਕਿਹਨੂੰ ਪਾ ਰਹੇ ਹਾਂ। ਤੇ ਇਹਦੇ ਨਾਲ ਸਾਡੇ ਜਿਹੜੇ ਚਾਲ ਚੱਲਣ ਇਸ ਮੋਦੀ ਜੀ ਦੀ ਔਰ ਇਸ ਸੈਂਟਰ ਗੌਰਮੈਂਟ ਦੀ ਹੈ, ਇੰਨੀ ਘਟੀਆ ਹੈ ਕਿ ਮੈਂ ਵੀ ਸੱਚ ਪਹਿਲਾਂ ਇਹਨਾਂ ਚੀਜ਼ਾਂ 'ਚ ਨਹੀਂ ਧਿਆਨ ਦਿੰਦਾ ਸੀ ਕਿ ਇਹ ਕੀ ਹਿਸਾਬ ਹੈ, ਇਸ ਸਮਾਜ ਦੇ ਵਿੱਚ ਕੀ ਚੱਲ ਰਿਹਾ ਹੈ। ਪਰ ਅੱਜ ਮੈਂ ਕੁਛ ਕਲਿੱਪ ਵੇਖੇ ਨੇ, ਉਹਦੇ ਵਿੱਚ ਬਹੁਤ ਕੁਝ ਵੇਖਣ ਨੂੰ ਮਿਲਿਆ ਹੈ ਕਿ ਜਿਹੜੀ ਚੀਜ਼ ਸੈਂਟਰ ਗੌਰਮੈਂਟ ਕਰਦੀ ਹੈ, ਉਹੀ ਹਾਲਾਤ ਸਾਡੇ ਜਿਹੜੇ ਸੂਬੇ ਦੀਆਂ ਸਰਕਾਰਾਂ ਹੁੰਦੀਆਂ ਨੇ, ਉਹ ਵੀ ਉਵੇਂ ਹੀ ਕਰਦੇ ਨੇ। ਇਹ ਕੀ ਹੋਇਆ ਵੀ ਉਹ ਦੇਸ਼ ਐਸ਼ ਪ੍ਰਸਤੀ ਕਰਦਾ ਹੈ ਤਾਂ ਸੂਬਾ ਵੀ ਫਿਰ ਐਸ਼ ਪ੍ਰਸਤੀ ਕਰੇ। ਜਿੰਨੇ ਐਮਐਲਏ ਬਣਦੇ ਨੇ, ਸਾਰੇ ਐਸ਼ ਪ੍ਰਸਤੀ ਕਰਦੇ ਨੇ। ਇਹ ਗਲਤ ਗੱਲ ਹੈ, ਇਹਨਾਂ ਵਾਸਤੇ ਬਹੁਤ ਹੀ ਮਾੜੀ ਨੀਤੀ ਹੈ ਇਹਨਾਂ ਦੀ। ਇਹ ਰਾਜਨੀਤੀ ਜਿਹੜੀ ਹੈ ਕਰਨੀ ਹੈ ਤਾਂ ਬਿਲਕੁਲ ਸਾਫ਼ ਸੁਥਰੀ ਕਰੋ, ਜਿਹਦੇ ਵਿੱਚ ਲੋਕਾਂ ਦਾ ਜਿਹੜਾ ਭਲਾ ਹੋ ਸਕੇ। ਤਾਂ ਅੱਗੇ ਦੋ ਤਿੰਨ ਸਰਕਾਰਾਂ ਸੀ ਤੇ ਆਹ ਚੌਥੀ ਵੀ ਪੰਜਾਬ ਦੇ ਵਿੱਚ ਲਿਆ ਕੇ ਵੇਖੀ ਹੈ, ਪਰ ਉਹਦੇ ਨਾਲ ਵੀ ਸਾਨੂੰ ਜਿਹੜਾ ਹੈ ਉਹ ਕੁਛ ਨਹੀਂ ਮਿਲਿਆ ਜਿਹੜਾ ਜਨਤਾ ਚਾਹੁੰਦੀ ਹੈ। ਤਾਂ ਇਹ ਵੀ ਜਿਹੜੇ ਨੇ ਲੁਟੇਰੇ ਹੀ ਨਿਕਲੇ। ਕੁਛ ਕੰਮ ਜਿਹੜੇ ਨੇ ਚੰਗੇ ਵੀ ਹੈਗੇ ਆ ਵਿੱਚ, ਪਰ ਲੁਟੇਰੇ ਤਾਂ ਉਹਨਾਂ ਤੋਂ ਵੀ ਵੱਧ ਨਿਕਲੇ ਨੇ। ਕੰਮਾਂ ਚੰਗਿਆਂ ਨੂੰ ਕੀ ਕਰੀਏ ਜੇ ਲੁਟੇਰਪੁਣਾ ਉਸ ਤੋਂ ਬਾਅਦ ਕਰਨਾ ਹੈ। ਤਾਂ ਇਹ ਕਹਿੰਦੇ ਨੇ ਉਹਨਾਂ ਨੇ ਐਸ਼ ਪ੍ਰਸਤੀ ਕੀਤੀ ਹੈ ਤਾਂ ਫਿਰ ਅਸੀਂ ਵੀ ਕਰਾਂਗੇ। ਇਹ ਕੀ ਹੋਇਆ ਕਿ ਸੁਧਾਰਨ ਦੀ ਬਜਾਏ ਉਲਟਾ ਵਿਗਾੜਨ ਜੁਪ ਗਏ। ਤਾਂ ਇਹ ਜਿਹੜਾ ਮੰਜ਼ਰ ਹੈ, ਇਹਨਾਂ ਨੂੰ ਹੁਣ ਇੱਥੇ ਕੁਝ ਨਹੀਂ ਦਿਖ ਰਿਹਾ ਵੀ ਇਹਨਾਂ ਲੋਕਾਂ ਨੂੰ ਕੀ ਅਸੀਂ ਦੇਣਾ ਹੈ। ਇਹ ਡੁੱਬੇ ਹੋਏ ਲੋਕ ਨੇ ਜਿਹੜੇ ਕਿੰਨੇ ਸਾਲ ਪਿਛਾਂਹ ਹਟ ਜਾਣਗੇ। ਤਾਂ ਇਹਨਾਂ ਨੂੰ ਕੋਈ ਸ਼ਰਮ ਹਯਾ ਨਹੀਂ ਹੈ, ਨਾ ਸੈਂਟਰ ਨੂੰ ਹੈ। ਔਰ ਸੈਂਟਰ ਵੀ ਗੌਰਮੈਂਟ ਇੰਨੀ ਚੁੱਪ ਚਪੀਤੀ ਬੈਠੀ ਹੈ ਕਿ ਲੋਕ ਜਿਹੜੇ ਨੇ ਉੱਧਰ ਤੜਫ ਰਹੇ ਨੇ, ਮਰ ਰਹੇ ਨੇ, ਉਹਨਾਂ ਨੂੰ ਕੀ ਤਕਲੀਫਾਂ ਨੇ, ਕੀ ਦੁੱਖ ਹੈ। ਚਲੋ ਹੈ ਤਾਂ ਕੁਦਰਤੀ ਮਾਰ, ਪਰ ਹੈ ਹੈ ਤਾਂ ਅਸੀਂ ਦੇਸ਼ ਵਾਸੀ। ਦੇਸ਼ ਵਾਸੀ ਹੋਣ ਦੇ ਨਾਤੇ ਕੀ ਇਹਨਾਂ ਦਾ ਫਰਜ਼ ਨਹੀਂ ਬਣਦਾ ਕਿ ਇਹਨਾਂ ਲੋਕਾਂ ਦੀ ਜਾ ਕੇ ਮੁਸ਼ਕਲਾਂ ਸੁਣੀਏ, ਕੀ ਇਹਨਾਂ ਨੂੰ ਮੁਸੀਬਤ ਇਸ ਤੋਂ ਬਾਅਦ ਪੈਣੀ ਹੈ ਤੇ ਕੀ ਇਹਨਾਂ 'ਤੇ ਮੁਸੀਬਤ ਇਸ ਟਾਈਮ ਚੱਲ ਰਹੀ ਹੈ? ਮੈਂ ਵੇਖ ਰਿਹਾ ਕਿ ਚਲੋ ਸਾਡੇ ਸੱਜਣ ਵੀਰ ਸੰਸਥਾ ਵਾਲੇ ਸੇਵਾ ਬਹੁਤ ਕਰ ਰਹੇ ਨੇ, ਜਿੰਨੇ ਜੋਗੀ ਹਨ, ਖਾਣਾ ਪੀਣਾ ਔਰ ਰਾਸ਼ਨ ਪਾਣੀ ਪਹੁੰਚਾ ਰਹੇ ਨੇ। ਗੱਲ ਇੱਥੇ ਨਹੀਂ ਖਤਮ ਹੁੰਦੀ ਕਿ ਸਾਡੀ ਜਿਹੜੀ ਇਹ ਸਥਿਤੀ ਹੈ, ਇਹ ਸਥਿਤੀ ਅੱਜ ਨੂੰ ਇੰਨੀ ਕੁ ਭਿਆਨਕ ਚਲੀ ਗਈ ਕਿ ਅਸੀਂ ਸਮਾਂ ਜਿਹੜਾ ਅਗਾਂਹ ਬਤੀਤ ਕਿਵੇਂ ਕਰਨਾ ਹੈ, ਬੀਜੋ ਬਿਜਾਈ ਕਿਵੇਂ ਕਰਨੀ ਹੈ, ਸਾਡੇ ਕੋਲ ਪੈਸਾ ਕਿੱਧਰੋਂ ਆਏਗਾ, ਕਿੱਧਰੋਂ ਨਹੀਂ ਆਏਗਾ। ਤਾਂ ਇਹਦੇ ਚੱਕਰਾਂ ਦੇ ਵਿੱਚ ਅਸੀਂ ਘਰ ਬੈਠੇ ਪਰੇਸ਼ਾਨ ਹੋ ਰਹੇ ਹਾਂ। ਚਲੋ ਹੁਣ ਤਾਂ ਦਸ ਦਿਨ, ਪੰਦਰਾਂ ਦਿਨ, ਵੀਹ ਦਿਨ ਰਾਸ਼ਨ ਪਾਣੀ ਆਉਂਦਾ ਰਹੇਗਾ ਅਤੇ ਬਾਅਦ ਵਿੱਚ ਅਸੀਂ ਕਿੱਧਰ ਜਾਵਾਂਗੇ ਔਰ ਕੀ ਕਰਾਂਗੇ, ਅਸੀਂ ਬੀਜੋ ਬਿਜਾਈ ਕਿਵੇਂ ਕਰਾਂਗੇ? ਜਿਹੜਾ ਥੱਬਾ ਸਾਨੂੰ ਲੱਗ ਚੁੱਕਿਆ ਹੈ, ਇਹ ਥੱਬਾ ਸਾਨੂੰ ਕਾਫੀ ਸਾਲ ਪਿਛਾਂਹ ਲੈ ਗਿਆ ਅਗਾਂਹ ਬੱਚਿਆਂ ਦੀਆਂ ਸ਼ਾਦੀਆਂ ਕਰਨੀਆਂ। ਔਰ ਸ਼ਾਦੀਆਂ ਦੇ ਵਿੱਚ ਮੇਰੇ ਗੱਲ ਆ ਗਈ ਕਿ ਸਰਕਾਰ ਦੀਆਂ ਇੰਨੀਆਂ ਨੀਤੀਆਂ ਮਾੜੀਆਂ ਨੇ ਕਿ ਗਰੀਬ ਬੰਦਾ ਚੱਕਰ ਨਹੀਂ ਕੱਟ ਸਕਦਾ। ਮੈਂ ਵਾਰ-ਵਾਰ ਬੇਨਤੀ ਕਰਦਾ, ਗਰੀਬ ਬੰਦਾ ਦਫ਼ਤਰਾਂ ਦੇ ਚੱਕਰ ਨਹੀਂ ਕੱਢ ਸਕਦਾ, ਤਾਂ ਕਿ ਉਹਦੇ ਵਿੱਚ ਜਿਹੜੀ ਇਹ ਪੋਲਸੀ ਦਿੱਤੀ ਗਈ ਹੈ ਸ਼ਗਨ ਸਕੀਮ ਵਾਲੀ, ਉਹਦੇ ਜਿਹੜੇ ਨੇ ਉਹਦੀ ਥੋੜ੍ਹੀ ਬਹੁਤੀ ਸੋਧ ਕੀਤੀ ਜਾਵੇ, ਕਿਉਂਕਿ ਸਿਰਫ ਦੋ ਹੀ ਡਾਕੂਮੈਂਟ ਲੱਗਣ ਔਰ ਦੋ ਹੀ ਡਾਕੂਮੈਂਟ ਦੇ ਵਿੱਚ ਜਿਹੜੀ ਉਹਦੀ ਸ਼ਗਨ ਸਕੀਮ ਉਹਦੇ ਖਾਤੇ 'ਚ ਪੈ ਜਾਣੀ ਚਾਹੀਦੀ ਹੈ। ਤਾਂ ਗੱਲਾਂ ਤਾਂ ਸੱਜਣੋ ਬਹੁਤ ਸਾਰੀਆਂ ਨੇ ਕਰਨ ਵਾਲੀਆਂ, ਪਰ ਕੁਛ ਟਾਈਮ ਦੇ ਵਿੱਚ ਅਗਾਂਹ ਪਿਛਾਂਹ ਵੀ ਦੇਖਣਾ ਹੈ। ਤਾਂ ਇੰਨੀਆਂ ਗੱਲਾਂ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਇਸ ਵੀਡੀਓ ਦੇ ਵਿੱਚ ਤੁਸੀਂ ਪਾਣੀ ਦਾ ਮੰਜ਼ਰ ਦੇਖਿਆ, ਪਾਣੀ ਕਿਵੇਂ ਚੱਲ ਰਿਹਾ ਸਾਡੇ ਘਰਾਂ ਔਰ ਖੇਤਾਂ ਦੇ ਵਿੱਚ। ਅਸੀਂ ਬਹੁਤ ਇਸ ਟਾਈਮ ਦੁੱਖ ਭਰੇ ਦਿਨਾਂ ਦੇ ਨਾਲ ਕੱਟ ਰਹੇ ਹਾਂ, ਕਿਉਂਕਿ ਆਹ ਦੇਖੋ, ਅਸੀਂ ਢਾਣੀ ਦੇ ਵਿੱਚੋਂ ਇਸ ਤਰ੍ਹਾਂ ਟੱਪਦੇ ਹਾਂ ਜਿਵੇਂ ਕਾ ਸੱਜਣ ਭਰਾ ਮੇਰਾ ਚੱਲਿਆ ਇਸ ਟਾਈਮ ਸੜਕ ਵੱਲ, ਅਤੇ ਐਡੇ ਐਡੇ ਪਾਣੀ ਦੇ ਵਿੱਚੋਂ ਟੱਪਦੇ ਹਾਂ, ਪੈਰ ਵੀ ਜਿਹੜੇ ਨੇ ਖਰਾਬ ਹੋਏ ਪਏ ਨੇ। ਚਲੋ ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਕਰਨਗੇ ਤਾਂ ਦਿਨ ਮਾੜੇ ਵੀ ਆਉਂਦੇ ਆ ਤਾਂ ਚੰਗੇ ਵੀ ਆ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।